ਪਰ ਉਹਨਾਂ ਨੇ ਜਿਸ ਤਰੀਕੇ ਨਾਲ ਅੱਜ ਇਹ ਫੈਸਲਾ ਲਿਆ, ਇਹਨੇ ਬੜਾ ਹੈਰਾਨ ਕਰ ਦਿੱਤਾ ਇਸ ਫੈਸਲੇ ਨੇ, ਕਿਉਂਕਿ ਉਧਰ ਜੰਗ ਲੱਗੀ ਹੋਵੇ ਤੇ ਉਧਰ ਸੂਰਮਾ ਮੈਦਾਨ 'ਚ ਹਥਿਆਰ ਸਿੱਟ ਕੇ ਭੱਜਦੇ। ਅੱਜ ਤਾਂ ਸਰਦਾਰ ਧਾਮੀ ਸਾਹਿਬ ਨੂੰ ਚਾਹੀਦਾ ਸੀਗਾ ਕਿ ਉਹ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਬਹਾਲ ਕਰਦੇ, ਜੋ ਪਿਛਲੀਆਂ ਗੱਲਾਂ ਜਿਹੜੀਆਂ ਹੋਈਆਂ ਸੀਗੀਆਂ ਉਹਨਾਂ ਤੋਂ ਵੀ ਜਿਹੜਾ ਸੀਗਾ ਆਪਣੇ ਆਪ ਨੂੰ ਸੁਰਖਰੂ ਕਰਦੇ, ਸੁਰਖਰੂ ਕਰਦੇ।
ਹੂੰ ਬਿਲਕੁਲ ਸਬਕ ਸਬਕ ਲੈਂਦੇ। ਹਾਂ।
ਸਰਦਾਰ ਧਾਮੀ ਸਾਹਿਬ ਨੇ ਕੀਤਾ, ਮੈਂ ਸਮਝਦਾ ਕਿ ਉਹਨਾਂ ਨੇ ਜਿਹੜੇ ਗੁਨਾਹ ਬਾਦਲ ਪਰਿਵਾਰ ਦੀ ਪੁਸ਼ਤ ਪਨਾਹੀ ਕਰਦਿਆਂ ਕਰ ਰਹੇ ਸੀ, ਸ਼ਾਇਦ ਉਹਨਾਂ ਦੀ ਆਤਮਾ ਨੇ ਇਜਾਜ਼ਤ ਨਹੀਂ ਦਿੱਤੀ, ਜ਼ਮੀਰ ਨੇ ਅਗਾਂਹ ਇਜਾਜ਼ਤ ਨਹੀਂ ਦਿੱਤੀ ਕਿ ਉਹ ਹੋਰ ਇਸ ਤਰ੍ਹਾਂ ਦੇ ਗੁਨਾਹ ਜਿਹੜੇ ਕਰ ਸਕਣ। ਅੱਜ ਉਹਨਾਂ ਦਾ ਅਸਤੀਫਾ ਦੇਣਾ ਕਾਇਰਤਾ ਵਾ।
ਹੂੰ ਹੂੰ
ਅੱਜ ਉਹਨਾਂ ਨੂੰ ਖੜਨਾ ਚਾਹੀਦਾ ਸੀਗਾ। ਅੱਜ ਤਾਂ ਉਹ ਹਾਲਾਤ ਬਣੇ, ਨਾ ਖੁਦਾ ਹੀ ਮਿਲਾ ਨਾ ਵਸਾਲੇ ਸਨਮ, ਨਾ ਪ੍ਰਧਾਨਗੀ ਰਹੀ, ਨਾ ਬਾਦਲ ਪਰਿਵਾਰ ਰਿਹਾ ਤੇ ਨਾ ਹੀ ਪੰਥ ਵਾਲਾ ਪਾਸਾ ਰੱਖ ਸਕੇ। ਜਦੋਂ ਪੰਥ ਵਾਲਾ ਪਾਸਾ ਰੱਖਣਾ ਸੀ ਉਦੋਂ ਬਾਦਲ ਪਰਿਵਾਰ ਦੀ ਪੁਸ਼ਤ ਪਨਾਹੀ ਕਰਦੇ ਰਹੇ, ਉਦੋਂ ਉਹਨਾਂ ਦੀਆਂ ਗਲਤ ਗੱਲਾਂ ਜਿਹੜੀਆਂ ਸੀ ਉਹਨਾਂ ਨੂੰ ਲਾਗੂ ਕਰਵਾਉਂਦੇ ਰਹੇ। ਉਦੋਂ ਤੇ ਭਾਈ ਨਰਾਇਣ ਸਿੰਘ ਚੌੜਾ ਨੂੰ ਵੀ ਪੰਥ ਚੋਂ ਖਾਰਜ ਕਰਨ ਵਾਸਤੇ ਤੇ ਅਕਾਲ ਤਖਤ ਸਾਹਿਬ ਨੂੰ ਜਿਹੜਾ ਸੀ ਮੈਮੋਰੈਂਡਮ ਦਵਾ ਦਿੱਤਾ ਸੀਗਾ। ਮੈਂ ਸਮਝਦਾ ਵੀ ਹੁਣ ਮੌਕਾ ਜਥੇਦਾਰ ਰਘਵੀਰ ਸਿੰਘ ਕੋਲੇ, ਜਥੇਦਾਰ ਰਘਵੀਰ ਸਿੰਘ ਨੂੰ ਅਕਾਲੀ ਫੂਲਾ ਸਿੰਘ ਬਣ ਜਾਣਾ ਚਾਹੀਦਾ। ਹੁਣ ਉਹਨੂੰ ਗੁਰਬਚਨ ਸਿੰਘ ਜਾਂ ਗੁਰਮੁਖ ਸਿੰਘ ਨਹੀਂ ਬਣਨਾ ਚਾਹੀਦਾ ਜਾਂ ਹਰਪ੍ਰੀਤ, ਉਹਨਾਂ ਨੂੰ ਚਾਹੀਦਾ, ਉਹਨਾਂ ਕੋਲੇ ਮੌਕਾ ਵਾ। ਜਿਹੜਾ ਇਹ ਸਾਰੇ ਪਵਾੜੇ ਦੀ ਜੜ੍ਹ ਆ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਸਿੰਘ ਸਾਹਿਬਾਨ ਇਕੱਠੇ ਕਰਕੇ ਅਕਾਲ ਤਖਤ ਸਾਹਿਬ ਦੇ ਉੱਤੋਂ ਜਥੇਦਾਰ ਅਕਾਲੀ ਫੂਲਾ ਸਿੰਘ ਵਾਂਗੂ ਫੈਸਲਾ ਲੈਣਾ ਚਾਹੀਦਾ ਤੇ ਸੁਖਬੀਰ ਸਿੰਘ ਬਾਦਲ ਜਿਹੜਾ ਸਾਡੇ ਪਵਾੜੇ ਦੀ ਜੜ੍ਹ ਆ, ਉਹਨੂੰ ਸਿੱਖ ਪੰਥ ਚੋਂ ਖਾਰਜ ਕਰ ਦੇਣਾ ਚਾਹੀਦਾ। ਖੜਦਾ ਹੀ ਨਹੀਂ ਹੈ ਕੋਈ ਬਾਦਲ ਪਰਿਵਾਰ ਦਾ ਦਬਾਅ। ਅਸਲ ਕਹਾਣੀ ਇਹ ਹੈ ਕਿ ਜਿਨ੍ਹਾਂ ਨੇ ਸੀਰੀ ਪੁਣਾ ਕੀਤਾ ਹੋਵੇ ਉਹ ਮਾਲਕ ਨਹੀਂ ਬਣ ਸਕਦੇ। ਇਹਨਾਂ ਨੇ ਸੁਖਬੀਰ ਸਿੰਘ ਬਾਦਲ ਬਾਦਲ ਪਰਿਵਾਰ ਦਾ ਸੀਰੀ ਪੁਣਾ ਕੀਤਾ, ਚਾਹੇ ਜਥੇਦਾਰਾਂ ਦੀਆਂ ਪੋਸਟਾਂ ਤੇ ਆ ਗਏ, ਚਾਹੇ ਪ੍ਰਧਾਨਾਂ ਦੀਆਂ ਪੋਸਟਾਂ ਤੇ ਆ ਗਏ, ਇਹ ਸੁਖਬੀਰ ਸਿੰਘ ਬਾਦਲ ਬਾਦਲ ਪਰਿਵਾਰ ਦੇ ਸਾਹਮਣੇ ਖੜਨ ਦੀ ਯੋਗਤਾ ਹੀ ਨਹੀਂ ਰੱਖਦੇ।
SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦੇ ਦਿੱਤਾ ਵਾ। ਕੁਝ ਦਿਨ ਪਹਿਲੋਂ ਉਹਨਾਂ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕੀਤਾ ਗਿਆ ਸੀ, ਕਿਉਂਕਿ ਜੇ ਆਪਾਂ ਦੋ ਤਰੀਕ ਦੇ ਫੈਸਲੇ ਦੀ ਗੱਲ ਕਰਦੇ ਹਾਂ ਜਿਹੜੇ ਅਕਾਲ ਤਖਤ ਸਾਹਿਬਾਨ ਤੋਂ ਹੋਏ ਸੀ, ਉਸ ਤੋਂ ਬਾਅਦ ਦੇ ਵਿੱਚ ਜੋ ਹਲਚਲ ਬਣੀ ਹੋਈ ਆ, ਅਜੇ ਤੱਕ ਉਹ ਹਲਚਲ ਰੁਕਣ ਦਾ ਨਾਮ ਨਹੀਂ ਲੈ ਰਹੀ। ਉਹ ਗੋਲੀकांਡ ਵਾਪਰਿਆ ਦਰਬਾਰ ਸਾਹਿਬ ਦੇ ਨੇੜੇ, ਜਿਹਦੇ ਵਿੱਚ ਚੌੜਾ ਜੀ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਈ ਜਾਂਦੀ ਆ, ਪੱਗ ਲਾਹੁਣ ਦੀ ਘਟਨਾ ਹੋਈ। ਹੁਣ ਉਸ ਚੀਜ਼ ਨੂੰ ਵਿਰਾਮ ਲਗਾਉਣ ਦੀ ਖਾਤਰ ਸ਼ਾਇਦ ਸੁਰਖੀਆਂ 'ਚ ਰਹੇ ਹਰਜਿੰਦਰ ਸਿੰਘ ਧਾ ਧਾਮੀ ਜੀ, ਉਹਨਾਂ ਨੇ ਚੌੜਾ ਜੀ ਨੂੰ ਛੇਕਣ ਦੀ ਵੀ ਗੱਲ ਕੀਤੀ ਸੀ। ਉਸ ਤੋਂ ਬਾਅਦ ਦੇ ਵਿੱਚ ਹੁਣ ਆਣ ਕੇ ਤੇ ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕੀਤਾ ਗਿਆ ਸੀ। ਜਿਹੜੀਆਂ ਪੰਥਕ ਸ਼ਖਸੀਅਤਾਂ ਸੀ ਉਦੋਂ ਤੋਂ ਹੀ ਉਹਨਾਂ ਤੇ ਤੰਜ ਕੱਸ ਰਹੀਆਂ ਸੀ ਤੇ ਅੱਜ ਅਸਤੀਫੇ ਤੋਂ ਬਾਅਦ ਦੇ ਵਿੱਚ ਉਹਨਾਂ ਤੇ ਤੰਜ ਕੱਸਣ ਦੀ ਝੜੀ ਲੱਗ ਚੁੱਕੀ ਹੈ। ਇਸ ਮਸਲੇ ਤੇ ਆਪਾਂ ਗੱਲਬਾਤ ਕਰਾਂਗੇ। ਬਾਬਾ Baljit Singh Daduwal ਜੀ ਹਰਿਆਣੇ ਤੋਂ ਇਹ ਸੇਵਾਵਾਂ ਦੇ ਰਹੇ ਆ, ਸਾਡੇ ਨਾਲ ਜੁੜ ਚੁੱਕੇ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਕਿਵੇਂ ਵੇਖ ਰਹੇ ਹੋ ਇਹ ਸਾਰੇ ਘਟਨਾਕ੍ਰਮ ਨੂੰ ਤੁਸੀਂ, ਜੋ ਦੋ ਤਰੀਕ ਤੋਂ ਬਾਅਦ ਚ ਅਜੇ ਤੱਕ ਹੋਇਆ ਤੇ ਇਸ ਟਾਈਮ ਹਰਜਿੰਦਰ ਸਿੰਘ ਧਾਮੀ ਦਾ ਜਿਹੜਾ ਅਸਤੀਫਾ ਜਿਹੜਾ ਆ ਚੁੱਕਾ ਵਾ, ਉਹਨਾਂ ਨੇ ਅਸਤੀਫਾ ਦੇ ਦਿੱਤਾ ਗਿਆ?
ਦੇਖੋ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬੜੀ ਇੱਕ ਬੇਦਾਗ ਸ਼ਖਸੀਅਤ ਸੀ, ਬੜੇ ਪੜ੍ਹੇ ਲਿਖੇ ਸੀਗੇ, ਬੜੇ ਸਿਆਣੇ ਸੱਜਣ ਸੀਗੇ, ਲੰਬੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੀ, ਚਲੇ ਆ ਰਹੇ। ਪਰ ਉਹਨਾਂ ਨੇ ਜਿਸ ਤਰੀਕੇ ਨਾਲ ਅੱਜ ਇਹ ਫੈਸਲਾ ਲਿਆ, ਇਹਨੇ ਬੜਾ ਹੈਰਾਨ ਕਰ ਦਿੱਤਾ ਇਸ ਫੈਸਲੇ ਨੇ, ਕਿਉਂਕਿ ਉਧਰ ਜੰਗ ਲੱਗੀ ਹੋਵੇ ਤੇ ਉਧਰ ਸੂਰਮਾ ਮੈਦਾਨ 'ਚ ਹਥਿਆਰ ਸੁੱਟ ਕੇ ਭੱਜਦੇ। ਅੱਜ ਤਾਂ ਸਰਦਾਰ ਧਾਮੀ ਸਾਹਿਬ ਨੂੰ ਚਾਹੀਦਾ ਸੀਗਾ ਕਿ ਉਹ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਬਹਾਲ ਕਰਦੇ, ਜੋ ਪਿਛਲੀਆਂ ਗੱਲਾਂ ਜਿਹੜੀਆਂ ਹੋਈਆਂ ਸੀਗੀਆਂ ਉਹਨਾਂ ਤੋਂ ਵੀ ਜਿਹੜਾ ਸੀਗਾ ਆਪਣੇ ਆਪ ਨੂੰ ਸੁਰਖਰੂ ਕਰਦੇ ਸੁਰਖਰੂ ਕਰਦੇ।
ਹੂੰ ਬਿਲਕੁਲ ਸਬਕ ਸਬਕ ਲੈਂਦੇ। ਹਾਂ
ਪਰ ਜੋ ਸਰਦਾਰ ਧਾਮੀ ਸਾਹਿਬ ਨੇ ਕੀਤਾ, ਮੈਂ ਸਮਝਦਾ ਕਿ ਉਹਨਾਂ ਨੇ ਜਿਹੜੇ ਗੁਨਾਹ ਬਾਦਲ ਪਰਿਵਾਰ ਦੀ ਪੁਸ਼ਤ ਪਨਾਹੀ ਕਰਦਿਆਂ ਕਰ ਰਹੇ ਸੀ, ਸ਼ਾਇਦ ਉਹਨਾਂ ਦੀ ਆਤਮਾ ਨੇ ਇਜਾਜ਼ਤ ਨਹੀਂ ਦਿੱਤੀ, ਜ਼ਮੀਰ ਨੇ ਅਗਾਂਹ ਇਜਾਜ਼ਤ ਨਹੀਂ ਦਿੱਤੀ ਕਿ ਉਹ ਹੋਰ ਇਸ ਤਰ੍ਹਾਂ ਦੇ ਗੁਨਾਹ ਜਿਹੜੇ ਕਰ ਸਕਣ। ਇੱਕ ਪਾਸੇ ਪੰਥ ਤੇ ਪੰਜਾਬ, ਇੱਕ ਪਾਸੇ ਪੰਥਕ ਸਿਧਾਂਤ, ਪੰਥ ਧਰਤੀ, ਪੰਥਕ ਸੰਸਥਾਵਾਂ ਤੇ ਦੂਜੇ ਪਾਸੇ ਬਾਦਲ ਪਰਿਵਾਰ। ਤੇ ਬਾਦਲ ਪਰਿਵਾਰ ਜਿਹੜਾ ਸੀਗਾ ਉਹ ਭਾਰੂ ਪੈ ਰਿਹਾ ਸੀਗਾ। ਬਾਦਲ ਪਰਿਵਾਰ ਜਿਹੜਾ ਹੈਗਾ ਉਹ ਸਿਧਾਂਤਾਂ ਤੇ ਪਹਿਰਾ ਨਹੀਂ ਸੀ ਦੇਣ ਦੇ ਰਿਹਾ ਔਰ ਸਿਧਾਂਤਾਂ ਦੀ ਅਣਦੇਖੀ ਕਰਵਾ ਰਿਹਾ ਸੀਗਾ। ਤਾਂ ਮੈਂ ਸਮਝਦਾ ਕਿ ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਹੁਣਾਂ ਨੇ ਆਪਣੇ ਆਪ ਨੂੰ ਸੁਰਖਰੂ ਕਰਨ ਵਾਸਤੇ ਕਿ ਉਹਨਾਂ ਨੇ ਇਹ ਜਿਹੜਾ ਕਦਮ ਚੱਕਿਆ, ਜਿਹੜਾ ਕਿ ਉਹਨਾਂ ਨੂੰ ਵੈਸੇ ਪਹਿਲਾਂ ਹੀ ਚੱਕ ਲੈਣਾ ਚਾਹੀਦਾ ਸੀ, ਜਦੋਂ ਉਹਨਾਂ ਤੋਂ ਪਹਿਲਾਂ ਗੁਨਾਹ ਕਰਨ ਵਾਸਤੇ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਕੀਤਾ, ਉਸ ਵੇਲੇ ਹੀ ਉਹਨਾਂ ਨੂੰ ਚਾਹੀਦਾ ਸੀ।
ਤਾਂ ਭਾਈ ਸਾਹਿਬ, ਤੁਹਾਨੂੰ ਲੱਗਦਾ ਕਿ ਸੁਰਖਰੂ ਹੋਏ ਆ ਕਿ ਸਗੋਂ ਜੇ ਜੇ ਹਿਸਾਬ ਨਾਲ ਤੰਜ ਕੱਸੇ ਜਾ ਰਹੇ ਆ? ਜੇ ਆਪਾਂ ਗੱਲ ਕਰੀਏ, ਮੈਂ ਕਰਨੈਲ ਸਿੰਘ ਪੰਜੋਲੀ ਜੀ ਨਾਲ ਗੱਲ ਕੀਤੀ, ਉਹਨਾਂ ਸਵਾਲ ਖੜਾ ਕਰ ਦਿੱਤਾ। ਉਹ ਕਹਿੰਦੇ ਕਿ ਜੇ ਤੁਸੀਂ ਅਸਤੀਫਾ ਹੀ ਦੇਣੀ ਸੀ ਨਾ, ਤੇ ਫਿਰ ਗਿਆਨੀ ਹਰਪ੍ਰੀਤ ਨੂੰ ਸੇਵਾ ਮੁਕਤ ਕਰਨ ਤੋਂ ਪਹਿਲਾਂ ਦਿੱਤਾ ਹੁੰਦਾ, ਕੌਮ ਤੁਹਾਡੇ ਨਾਲ ਖੜਦੀ ਆ ਕੇ। ਉਹਨਾਂ ਨੇ ਉਸ ਤੋਂ ਕਹਿ ਦਿੱਤਾ।
ਮੈਂ ਇਹੀ ਕਹਿਣਾ ਚਾਹੁੰਦਾ ਨਾ ਕਿ ਦੇਖੋ, ਅੱਜ ਉਹਨਾਂ ਦਾ ਅਸਤੀਫਾ ਦੇਣਾ ਇੱਕ ਕਾਇਰਤਾ ਵਾ।
ਹੂੰ ਹੂੰ
ਅੱਜ ਉਹਨਾਂ ਨੂੰ ਖੜਨਾ ਚਾਹੀਦਾ ਸੀਗਾ। ਅੱਜ ਤਾਂ ਉਹ ਹਾਲਾਤ ਬਣੇ, ਨਾ ਖੁਦਾ ਹੀ ਮਿਲਾ ਨਾ ਵਸਾਲੇ ਸਨਮ, ਨਾ ਪ੍ਰਧਾਨਗੀ ਰਹੀ, ਨਾ ਬਾਦਲ ਪਰਿਵਾਰ ਰਿਹਾ ਤੇ ਨਾ ਹੀ ਪੰਥ ਵਾਲਾ ਪਾਸਾ ਰੱਖ ਸਕੇ। ਜਦੋਂ ਪੰਥ ਵਾਲਾ ਪਾਸਾ ਰੱਖਣਾ ਸੀ, ਉਦੋਂ ਬਾਦਲ ਪਰਿਵਾਰ ਦੀ ਪੁਸ਼ਤ ਪਨਾਹੀ ਕਰਦੇ ਰਹੇ, ਉਦੋਂ ਉਹਨਾਂ ਦੀਆਂ ਗਲਤ ਗੱਲਾਂ ਜਿਹੜੀਆਂ ਸੀ ਉਹਨਾਂ ਨੂੰ ਲਾਗੂ ਕਰਵਾਉਂਦੇ ਰਹੇ। ਉਦੋਂ ਤੇ ਭਾਈ ਨਰਾਇਣ ਸਿੰਘ ਚੌੜਾ ਨੂੰ ਵੀ ਪੰਥ ਚੋਂ ਖਾਰਜ ਕਰਨ ਵਾਸਤੇ ਤੇ ਅਕਾਲ ਤਖਤ ਸਾਹਿਬ ਨੂੰ ਜਿਹੜਾ ਸੀ ਮੈਮੋਰੈਂਡਮ ਦਵਾ ਦਿੱਤਾ ਸੀਗਾ। ਮੈਂ ਸਮਝਦਾ ਥੋੜ੍ਹੇ ਸਮੇਂ 'ਚ ਕਹਿਣੀਆਂ ਮੁਸ਼ਕਲ ਨੇ, ਪਰ ਪੰਥ ਦੇ ਜਿਹੜੇ ਹਾਲਾਤ ਬਣੇ ਆ ਇਹ ਬੜੇ ਚਿੰਤਾਜਨਕ ਆ। ਪੰਥ ਦਰਦੀ ਜੋ ਵੀ ਦੁਨੀਆ 'ਚ ਵੱਸਦਾ, ਚਾਹੇ ਉਹ ਇਕੱਲਾ ਹਰਿਆਣਾ, ਪੰਜਾਬ, ਭਾਰਤ ਦੀ ਗੱਲ ਨਹੀਂ, ਵਿਦੇਸ਼ਾਂ 'ਚ ਵੀ ਬੈਠੇ ਆ।
ਉਹ ਬੜੇ ਇਸ ਗੱਲ ਤੋਂ ਚਿੰਤਤ ਆ ਵੀ ਆਖਰ ਹੁਣ ਅਗਾਂਹ ਬਣੇਗਾ ਕੀ। ਪੰਥਕ ਸੰਸਥਾਵਾਂ ਦਾ ਹਾਲ ਦੇਖੋ ਕੀ ਹੋ ਗਿਆ। ਸ਼੍ਰੋਮਣੀ ਅਕਾਲੀ ਦਲ, ਉਹਦਾ ਅੱਜ ਪ੍ਰਧਾਨ ਕੋਈ ਨਹੀਂ ਹੈ, ਕਾਰਜਕਾਰੀ ਲਾਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦਾ ਪ੍ਰਧਾਨ ਅਸਤੀਫਾ ਦੇ ਗਿਆ। ਪੰਥਕ ਸੰਸਥਾਵਾਂ ਜਿਸ ਨਿਗਾਰ ਦੇ ਸੁਖਬੀਰ ਸਿੰਘ ਬਾਦਲ, ਮੈਂ ਸਮਝਦਾ ਕਿ ਮਾਂ ਬਾਪ ਦਾ ਨਖੱਟੂ ਪੁੱਤ ਹੈ, ਇਹੋ ਜਿਹਾ ਪੁੱਤ ਸੁਖ ਪ੍ਰਕਾਸ਼ ਸਿੰਘ ਬਾਦਲ ਦੇ ਘਰ ਜੰਮਿਆ ਜਿਹਨੇ ਪੰਥ ਦੀਆਂ ਸੰਸਥਾਵਾਂ ਨੂੰ ਹਾਸ਼ੀਏ ਤੇ ਲੈ ਗਿਆ, ਪੰਥਕ ਸਿਧਾਂਤਾਂ ਨੂੰ ਸਿੱਕੇ ਟੰਗ ਦਿੱਤਾ, ਆਪਣਾ ਬਿਜ਼ਨਸ ਤੇ ਵਪਾਰ ਕਰਨ ਵਾਸਤੇ ਉਹਨੇ ਸਾਰੇ ਪੰਥ ਤੇ ਪੰਜਾਬ ਨੂੰ ਝੋਕ ਦਿੱਤਾ ਇਸ ਭੱਠੀ ਦੇ ਵਿੱਚ। ਤੇ ਅੱਜ ਐਸੇ ਹਾਲਾਤ ਦਾ ਅੱਜ ਕੋਈ ਅੱਗੇ ਛੇਤੀ ਕੀਤੇ ਨਾ ਕੋਈ ਰਸਤਾ ਦਿਸ ਨਹੀਂ ਰਿਹਾ ਵੀ ਇਹ ਹਾਲਾਤ ਕੀ ਬਣਨਗੇ।
ਬਿਲਕੁਲ।
ਬੜੇ ਚਿੰਤਾਜਨਕ ਪੰਥ ਦੇ ਹਾਲਾਤ ਬਣੇ, ਕੌਮ ਦੇ ਹਾਲਾਤ।
ਭਾਈ ਸਾਹਿਬ, ਤੁਸੀਂ ਸ਼ੁਰੂ 'ਚ ਗੱਲ ਕੀਤੀ ਸੀ ਕਿ ਜਦੋਂ ਜੰਗ ਲੱਗੀ ਹੋਵੇ ਨਾ ਤੇ ਜਰਨੈਲ ਭੱਜੇ ਤੇ ਫਿਰ ਜੰਗ ਜਿੱਤੀ ਨਹੀਂ ਜਾਂਦੀ। ਵੈਸੇ ਸਾਡੇ ਜਰਨੈਲ ਅਜੇ ਤੱਕ ਭੱਜੇ ਨਹੀਂ, ਵੱਡੀਆਂ ਵੱਡੀਆਂ ਜੰਗਾਂ ਜਿੱਤੀਆਂ ਹੋਈਆਂ। ਇਸ ਟਾਈਮ ਦੇ ਉੱਤੇ ਪੰਥ ਦੇ ਵਿੱਚ ਖਲਾਅ ਬਣਿਆ ਹੋਇਆ ਵਾ, ਕਿਸੇ ਦੀ ਨਜ਼ਰ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਵੱਲ ਲੱਗੀ ਆ, ਕਿਸੇ ਦੀ ਅਕਾਲ ਤਖਤ ਸਾਹਿਬ ਪਾਸੇ ਲੱਗੀ ਆ, ਸਿੰਘ ਸਾਹਿਬ ਦਾ ਇੱਕ ਬਿਆਨ ਆ ਜਾਣਾ ਤੇ ਉਸੇ ਉੱਤੇ ਜਿਹੜਾ ਕਿ ਰਘਬੀਰ ਸਿੰਘ ਜੀ ਨੇ ਬਿਆਨ ਦਿੱਤਾ ਸਿੰਘ ਸਾਹਿਬ ਨੇ, ਉਸ ਬਿਆਨ ਨੂੰ ਆਧਾਰ ਬਣਾ ਕੇ ਤੇ ਜਿਹੜਾ ਹੁਣ ਹਰਜਿੰਦਰ ਸਿੰਘ ਧਾਮੀ ਜੀ ਨੇ ਕਿਹਾ ਕਿ ਉਹ ਸਾਰਾ ਕੁਝ ਮੈਂ ਆਪਣੇ ਸਿਰ ਤੇ ਲੈਣਾ, ਉਹਨਾਂ ਨੂੰ ਬਰਖਾਸਤ ਕਰਨਾ ਸਿੰਘ ਸਾਹਿਬ ਦਾ, ਉਹਦੇ ਸਤਿਕਾਰ ਵੀ ਬਹੁਤ ਕਰਦਾ ਵਾਂ, ਮੁਲਾਜ਼ਮ ਤੌਰ ਤੇ ਕਹਿੰਦੇ ਮੈਂ ਮੁਲਾਜ਼ਮ ਨਹੀਂ ਕਹਿ ਸਕਦਾ, ਪਰ ਉਹ ਹੈ ਕੈਟਾਗਰੀ ਮੁਲਾਜ਼ਮਾਂ ਦੀ ਆ, ਸਾਰਾ ਕੁਝ ਤੁਸੀਂ ਸੁਣਿਆ ਹੋਊਗਾ ਹਨਾ। ਤੇ ਕੀ ਲੱਗਦਾ ਤੁਹਾਨੂੰ ਇੰਨਾ ਕੁਝ ਪੰਥ ਦੇ ਵਿੱਚ ਖਲਾਅ ਬਣਿਆ ਹੋਵੇ ਤੇ ਵੱਡੇ ਜਰਨੈਲਾਂ ਦਾ ਛੱਡ ਕੇ ਪਾਸੇ ਹੋ ਜਾਣਾ?
ਦੇਖੋ, ਜਰਨੈਲ ਤਾਂ ਉਹ ਸੀਗੇ ਜਦੋਂ ਪੁੱਤ ਦਾ ਕਾਲਜਾ ਕੱਢ ਕੇ ਮੂੰਹ 'ਚ ਪਾ ਰਹੇ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ, ਤੇ ਉਦੋਂ ਵੀ ਉਹ ਸਿੱਖੀ ਸਿਦਕ ਤੇ ਖੜੇ ਸੀਗੇ।
ਬਹਾਦਰ ਵਰਗੇ, ਬਿਲਕੁਲ। ਹੂੰ ਹੂੰ
ਇਹਨਾਂ ਨੂੰ ਅਸੀਂ ਜਰਨੈਲਾਂ ਵਾਲੇ ਰੁਤਬੇ ਤਾਂ ਹੈ, ਪਰ ਜੇ ਪਰਿਵਾਰ ਤੇ ਚਾਰ ਟਿੱਪਣੀਆਂ ਕਰਤੀਆਂ ਤੇ ਗਿਆਨੀ ਹਰਪ੍ਰੀਤ ਸਿੰਘ ਅਸਤੀਫਾ ਦੇ ਕੇ ਮੀਡੀਆ ਸਾਹਮਣੇ ਰੋਣ ਲੱਗ ਗਏ। ਨਾ ਤਾਂ ਜਰਨੈਲਾਂ ਵਾਲੀ ਉਹਨਾਂ ਨੇ, ਨਾ ਤਾਂ ਜਰਨੈਲਾਂ ਵਾਲੀ ਉਹਨਾਂ ਨੇ ਕੀਤੀ ਆ।
ਬਿਲਕੁਲ ਬਿਲਕੁਲ।
ਜਦੋਂ ਅਸਤੀਫਾ ਦੇ ਹੀ ਦਿੱਤਾ ਸੀ, ਫਿਰ ਵਾਪਸ ਕਿਉਂ ਆਏ ਡਿਊਟੀ ਤੇ?
ਹੂੰ ਹੂੰ
ਭਾਵੇਂ ਨਹੀਂ ਸੀ ਐਕਸੈਪਟ ਕਰਦੀ ਸ਼੍ਰੋਮਣੀ ਕਮੇਟੀ, ਜਦੋਂ ਛੱਡ ਹੀ ਗਏ ਸੀ ਚਲੇ ਜਾਂਦੇ।
ਹੂੰ ਹੂੰ
ਮੈਨੂੰ ਜਦੋਂ ਮੈਂ ਅਸਤੀਫਾ ਦਿੱਤਾ ਵਾ ਸਰਬੱਤ ਖਾਲਸਾ ਜਥੇਦਾਰੀ ਤੋਂ ਤਖਤ ਸ੍ਰੀ ਦਮਦਮਾ ਸਾਹਿਬ, ਮੈਨੂੰ ਪੰਥਕ ਜਥੇਬੰਦੀਆਂ ਨੇ ਕਿਹਾ ਨਹੀਂ ਤੁਸੀਂ ਆਓ। ਮੈਂ ਕੌਮੀ ਇਨਸਾਫ ਮੋਰਚੇ ਚੰਡੀਗੜ੍ਹ ਗਿਆ ਤਾਂ ਉੱਥੇ ਅਮਰ ਸਿੰਘ ਚਾਹਲ ਜਿਹੜੇ ਜਥੇਦਾਰ ਹਵਾਰਾ ਸਾਹਿਬ ਕਮੇਟੀ, ਉਹਨਾਂ ਨੇ ਵੀ ਕਿਹਾ ਨਹੀਂ ਜੀ ਤੁਸੀਂ ਮੁੜ ਸੰਭਾਲੋ, ਆਓ ਹੈ ਨਾ, ਉੱਥੇ ਤੁਸੀਂ ਉਹ ਅੱਜ ਵੀ ਸਪੀਚ ਸੁਣ ਸਕਦੇ ਆ।
ਹਾਂ ਬਿਲਕੁਲ ਬਿਲਕੁਲ।
ਮੈਂ ਕਿਹਾ ਨਹੀਂ ਜੀ, ਜਿਹੜੀ ਸੇਵਾ ਅਸੀਂ ਨਿਭਾ ਨਹੀਂ ਸਕਦੇ ਅਸੀਂ ਉਹ ਸੇਵਾ ਛੱਡ ਦਿੱਤੀ, ਹੁਣ ਦੁਬਾਰਾ ਉਸ ਅਸਤੀਫੇ ਨੂੰ ਐਕਸੈਪਟ ਕਰਨਾ ਤਾਂ ਜਿਹੜਾ ਹੈਗਾ ਉਹਦੇ ਵਾਪਸ ਲੈਣਾ, ਮੈਂ ਇੱਕ ਸਮਝਦਾ ਵੀ ਉਹ ਜਿਹੜੀ ਜਰਨੈਲਾਂ ਵਾਲੀ ਗੱਲ ਨਹੀਂ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਨੇ ਕੀਤੀ ਆ, ਉਹ ਵੀ ਸਹੀ ਨਹੀਂ ਸੀ। ਉਹਦਾ ਇਸ ਤਰੀਕੇ ਨਾਲ ਰੋਣਾ, ਫਿਰ ਅਸਤੀਫਾ ਜਿਹੜਾ ਸੀ ਜਦੋਂ ਪਰਿਵਾਰ ਨੇ ਮੁੜ ਕੇ ਡਿਊਟੀ 'ਤੇ ਆਉਣਾ ਤੇ ਫਿਰ ਬੇਇੱਜ਼ਤ ਹੋ ਕੇ ਨਿਕਲਣਾ। ਤੇ ਅੱਜ ਗਿਆਨੀ ਆਪਣਾ ਐਡਵੋਕੇਟ ਧਾਮੀ ਸਾਹਿਬ ਨੇ ਜਿਹੜੀ ਗੱਲ ਕੀਤੀ ਆ ਉਹ ਵੀ ਜਰਨੈਲਾਂ ਵਾਲੀ ਨਹੀਂ ਹੈ, ਉਹ ਵੀ ਕਾਇਰਾਂ ਵਾਲੀ ਗੱਲ ਕੀਤੀ।
ਹਰਜਿੰਦਰ ਸਿੰਘ ਦਾ ਹੂੰ
ਅੱਜ ਤਾਂ ਖੜਨ ਦੀ ਗੱਲ ਸੀ। ਮੈਂ ਸਮਝਦਾ ਵੀ ਹੁਣ ਮੌਕਾ ਜਥੇਦਾਰ ਰਘਬੀਰ ਸਿੰਘ ਕੋਲੇ, ਜਥੇਦਾਰ ਰਘਵੀਰ ਸਿੰਘ ਨੂੰ ਅਕਾਲੀ ਫੂਲਾ ਸਿੰਘ ਬਣ ਜਾਣਾ ਚਾਹੀਦਾ ਹੁਣ, ਉਹਨੂੰ ਗੁਰਬਚਨ ਸਿੰਘ ਜਾਂ ਗੁਰਮੁਖ ਸਿੰਘ ਨਹੀਂ ਬਣਨਾ ਚਾਹੀਦਾ ਜਾਂ ਹਰਪ੍ਰੀਤ, ਉਹਨਾਂ ਨੂੰ ਚਾਹੀਦਾ, ਉਹਨਾਂ ਕੋਲੇ ਮੌਕਾ ਵਾ। ਜਿਹੜਾ ਇਹ ਸਾਰੇ ਪਵਾੜੇ ਦੀ ਜੜ੍ਹ ਆ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਸਿੰਘ ਸਾਹਿਬਾਨ ਇਕੱਠੇ ਕਰਕੇ ਅਕਾਲ ਤਖਤ ਸਾਹਿਬ ਦੇ ਉੱਤੋਂ ਜਥੇਦਾਰ ਅਕਾਲੀ ਫੂਲਾ ਸਿੰਘ ਵਾਂਗੂ ਫੈਸਲਾ ਲੈਣਾ ਚਾਹੀਦਾ ਤੇ ਸੁਖਬੀਰ ਸਿੰਘ ਬਾਦਲ ਜਿਹੜਾ ਸਾਡੇ ਪਵਾੜੇ ਦੀ ਜੜ੍ਹ ਆ, ਉਹਨੂੰ ਸਿੱਖ ਪੰਥ ਚੋਂ ਖਾਰਜ ਕਰ ਦੇਣਾ ਚਾਹੀਦਾ। ਨਹੀਂ ਤਾਂ ਫਿਰ ਆਪਦੀ ਵੀ
ਇਸ ਫੈਸਲਾ ਤੇ ਅਕਾਲ ਤਖਤ ਸਾਹਿਬ ਤੋਂ ਲਿਆ ਗਿਆ ਸੀ, ਸੱਤ ਮੈਂਬਰੀ ਕਮੇਟੀ ਬਣ ਜਾਂਦੀ ਆ, ਤਿੰਨ ਦਿਨ ਦੇ ਵਿੱਚ ਅਸਤੀਫੇ ਦੇਣ ਦੀ ਗੱਲ ਹੋਈ ਸੀ, ਫਿਰ ਲੰਬਾ ਸਮਾਂ ਲੱਗਿਆ। ਬੇਸ਼ੱਕ ਸੁਖਬੀਰ ਸਿੰਘ ਬਾਦਲ ਜੀ ਨੇ ਅਸਤੀਫਾ ਉੱਤੇ ਦੇ ਦਿੱਤਾ, ਕਮੇਟੀ ਅਜੇ ਤੱਕ ਆਪਣਾ ਕੰਮ ਨਹੀਂ ਕਰ ਰਹੀ। ਇਸ ਟਾਈਮ ਦੇ ਉੱਤੇ ਹਰਜਿੰਦਰ ਸਿੰਘ ਧਾਮੀ ਇਹ ਵੀ ਕਹਿ ਰਹੇ ਆ ਕਿ ਮੈਂ ਜਿਹੜੀ ਕਮੇਟੀ ਤੋਂ ਪਿਛਾਂਹ ਵੀ ਹਟਣਾ ਚਾਹੂੰਗਾ ਤੇ ਸਿੰਘ ਸਾਹਿਬਾਂ ਨੂੰ ਮੈਂ ਲਿਖ ਕੇ ਦੇ ਦੂੰਗਾ। ਕੀ ਇਹ ਸਾਰੇ ਪਾਸੇ ਭੱਜਣ ਦੀ ਕਵਾਇਦ ਬਣ ਚੁੱਕੀ ਹੈ ਹਰਜਿੰਦਰ ਸਿੰਘ ਧਾਮੀ ਜੀ ਦੀ?
ਖੜਦਾ ਹੀ ਨਹੀਂ ਹੈ ਕੋਈ ਬਾਦਲ ਪਰਿਵਾਰ ਦਾ ਦਬਾਅ। ਅਸਲ ਕਹਾਣੀ ਇਹ ਹੈ ਕਿ ਜਿਨ੍ਹਾਂ ਨੇ ਸੀਰੀ ਪੁਣਾ ਕੀਤਾ ਹੋਵੇ ਉਹ ਮਾਲਕ ਨਹੀਂ ਬਣ ਸਕਦੇ। ਇਹਨਾਂ ਨੇ ਸੁਖਬੀਰ ਸਿੰਘ ਬਾਦਲ ਬਾਦਲ ਪਰਿਵਾਰ ਦਾ ਸੀਰੀ ਪੁਣਾ ਕੀਤਾ, ਚਾਹੇ ਜਥੇਦਾਰਾਂ ਦੀਆਂ ਪੋਸਟਾਂ ਤੇ ਆ ਗਏ, ਚਾਹੇ ਪ੍ਰਧਾਨਾਂ ਦੀਆਂ ਪੋਸਟਾਂ ਤੇ ਆ ਗਏ, ਇਹ ਸੁਖਬੀਰ ਸਿੰਘ ਬਾਦਲ ਬਾਦਲ ਪਰਿਵਾਰ ਦੇ ਸਾਹਮਣੇ ਖੜਨ ਦੀ ਯੋਗਤਾ ਹੀ ਨਹੀਂ ਰੱਖਦੇ, ਜਿਸ ਕਾਰਨ ਕਰਕੇ ਇਹ ਹਰ ਪਾਸਿਓਂ ਭੱਜਣਾ ਚਾਹੁੰਦੇ ਆ। ਅੱਜ ਧਾਮੀ ਸਾਹਿਬ ਦਾ ਭੱਜਣਾ ਜਿਹੜਾ ਇਹ ਜ਼ਰੂਰੀ ਨਹੀਂ ਸੀਗਾ। ਅੱਜ ਉਹ ਸੱਤ ਮੈਂਬਰੀ ਕਮੇਟੀ ਦੀ ਕਾਰਵਾਈ ਅੱਗੇ ਚਲਾਉਂਦੇ, ਜਥੇਦਾਰ ਨੂੰ ਖਾਰਜ ਕਿਉਂ ਕੀਤਾ, ਜਥੇਦਾਰ ਨੂੰ ਵੀ ਰੱਖਦੇ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ। ਭਾਵੇਂ ਸਾਡੇ ਸੌ ਵਿਚਾਰਕ ਮਤਭੇਦ ਹੋਣ, ਪਰ ਜਿਹੜੇ ਇਹ ਗੱਲਾਂ ਜਿਹੜੀਆਂ ਹੋ ਰਹੀਆਂ ਮੈਂ ਸਮਝਦਾ ਕਿ ਇਹ ਬੜੀਆਂ ਚਿੰਤਾਜਨਕ ਆ। ਬੜੇ ਹਾਲਾਤ ਜਿਹੜੇ ਆ ਪੰਥ ਦੇ, ਪੰਥ ਸੰਸਥਾਵਾਂ ਦੇ ਮਾੜੇ ਆ ਤੇ ਇਹ ਸਾਰਾ ਕੁਛ ਸੁਖਬੀਰ ਸਿੰਘ ਬਾਦਲ ਦੇ ਕਾਰਨ ਆ, ਕਿਉਂਕਿ ਉਹਦੀ ਕੋਈ ਕਾਬਲੀਅਤ ਨਹੀਂ ਸੀ ਅਕਾਲੀ ਦਲ ਦਾ ਪ੍ਰਧਾਨ ਬਣਨ ਦੀ। ਉਹ ਬਸ ਪ੍ਰਕਾਸ਼ ਸਿੰਘ ਬਾਦਲ ਦਾ ਪੁੱਤ ਸੀ, ਜਿਸ ਕਰਕੇ ਉਹਨੂੰ ਬਣਾ ਦਿੱਤਾ। ਜਿਹੜੇ ਕੁਰਬਾਨੀ ਵਾਲੇ ਸੀ ਜਾਂ ਟਕਸਾਲੀ ਸੀ ਜਿਹੜੇ ਉਸ ਸਮੇਂ, ਭਾਵੇਂ ਕਿ ਬਾਅਦ ਵਿੱਚ ਉਹਨਾਂ ਦੇ ਵੀ ਜਿਹੜੇ ਹਾਲਾਤ ਬਣੇ ਤੁਸੀਂ ਸਾਰਾ ਦੇਖਦੇ ਹੀ ਆ।
ਬਿਲਕੁਲ।
ਉਦੋਂ ਉਹਨਾਂ ਨੂੰ ਦਰਕਿਨਾਰ ਕਰਕੇ ਤੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਦਿੱਤਾ। ਉਹਨੇ ਇੱਕ ਇੱਕ ਕਰਕੇ ਸੰਸਥਾ ਦਾ ਭੋਗ ਪਾਇਆ, ਇੱਕ ਇੱਕ ਸਿਧਾਂਤ ਦਾ ਭੋਗ ਪਾਇਆ, ਮਰਿਆਦਾ ਦਾ, ਪਰੰਪਰਾ ਦਾ ਭੋਗ ਪਾਇਆ। ਚਾਰ ਕੁ ਜਿਹੜੇ ਉਹਦੇ ਪੁਸ਼ਤ ਪਨਾਹੀ ਕਰਨ ਵਾਲੇ, ਉਹਦੇ ਚਮਚਾਗਿਰੀ ਕਰਨ ਵਾਲੇ ਆ, ਚਾਪਲੂਸੀ ਕਰਨ ਵਾਲੇ ਆ, ਉਹਨਾਂ 'ਚ ਘਿਰਿਆ ਹੋਇਆ ਵਾ ਤੇ ਸਾਰਾ ਕੁਛ ਇਸੇ ਤਰੀਕੇ ਦੇ ਨਾਲ ਗਾਂਹ ਦੀ ਗਾਂਹ ਕਰੀ ਜਾ ਰਿਹਾ। ਮੈਂ ਤਾਂ ਅਪੀਲ ਕਰੂੰਗਾ ਪੰਥ ਨੂੰ, ਕੌਮ ਨੂੰ ਕਿ ਪੰਥ ਕੌਮ ਹੀ ਕੋਈ ਇਹੋ ਜਿਹੇ ਹਾਲਾਤਾਂ ਦੇ ਵਿੱਚ ਕੋਈ ਗਾਂਹ ਕੋਈ ਪੰਥ ਦੀ ਚੜ੍ਹਦੀ ਕਲਾ ਦੀ ਕੋਈ ਰੋਸ਼ਨੀ ਵਾਲੇ ਪਾਸੇ ਨੂੰ ਤੁਰੇ, ਕੋਈ ਸਿਰ ਜੋੜ ਕੇ ਬੈਠਣ ਨਹੀਂ ਤੇ ਜਿਹੜੇ ਹਾਲਾਤ ਅੱਜ ਬਣੇ ਆ ਇਹ ਬੜੇ ਚਿੰਤਾਜਨਕ।
ਹਾਂ ਸਿੰਘ ਸਾਹਿਬ, ਗਿਆਨੀ ਰਘਬੀਰ ਸਿੰਘ ਵੱਲੋਂ ਬਾਰ-ਬਾਰ ਸੱਤ ਮੈਂਬਰੀ ਕਮੇਟੀ ਤੇ ਬਿਆਨ ਵੀ ਦੇਣਾ ਕਿ ਇਹ ਵੱਧ ਵੀ ਨਹੀਂ ਸਕਦੀ, ਆਪਣਾ ਕੰਮ ਵੀ ਜਾਰੀ ਕਰੂਗੀ ਹੈ, ਉਹ ਅਜੇ ਤੱਕ ਸੱਤ ਮੈਂਬਰੀ ਕਮੇਟੀ ਨੇ ਕੰਮ ਨਹੀਂ ਕੀਤਾ ਸਟਾਰਟ। ਪਰ ਦੂਜੇ ਪਾਸੇ ਜੇ ਅਕਾਲੀ ਦਲ ਦੀ ਆਪਾਂ ਗੱਲ ਕਰੀਏ, ਭਰਤੀ ਸਟਾਰਟ ਹੋ ਚੁੱਕੀ ਹੈ, ਇਹਨੂੰ ਕਿਵੇਂ ਵੇਖਦੇ ਹੋ ਤੁਸੀਂ?
ਉਹ ਉਹ ਵੀ ਉਹਨਾਂ ਨੇ ਅਕਾਲ ਤਖਤ ਤੋਂ ਭਗੌੜੇ ਹੋ ਕੇ ਕੀਤਾ, ਬਾਕੀ ਝੂਠ ਬੋਲੀ ਜਾਂਦੇ। ਵੋਟਾਂ ਪਈਆਂ ਪੰਜਾਬ 'ਚੋਂ ਅਠਾਰਾਂ ਲੱਖ ਤੇ ਕਹਿੰਦੇ ਪੈਂਤੀ ਸਾਡੇ ਭਰਤੀ ਸਾਡੀ ਪੈਂਤੀ ਲੱਖ ਹੋਈ ਆ। ਜੇ ਪੈਂਤੀ ਲੱਖ ਇਹਨਾਂ ਦੀ ਭਰਤੀ ਇੰਨੇ ਦਿਨਾਂ 'ਚ ਹੋ ਸਕਦੀ ਹੈ ਤੇ ਵੋਟਾਂ ਅਠਾਰਾਂ ਲੱਖ ਹੀ ਕਿਉਂ ਪਈਆਂ ਸੀਗੀਆਂ? ਵੋਟਾਂ ਅਠਾਰਾਂ ਲੱਖ ਨੇ, ਭਰਤੀ ਪੈਂਤੀ ਲੱਖ, ਉਹ ਵੀ ਝੂਠ ਹੀ ਬੋਲੀ ਜਾਂਦੇ, ਗੱਲਾਂ ਦਾ ਕੜਾਹ ਕਰਦੇ। ਉਹਨਾਂ ਦੇ ਕਿਹੜਾ ਕੋਈ ਵੀ ਉਹ ਸਾਰਾ ਜਿਹੜਾ ਹੈਗਾ ਵਾ ਟਰਾਂਸਪੇਰੈਂਟ ਕੰਮ ਹੋ ਰਿਹਾ।
ਅੱਛਾ, ਇੱਕ ਲਾਸਟ ਵਿੱਚ ਦੱਸਿਓ, ਤੁਸੀਂ ਵੀ ਅਕਾਲੀ ਦਲ ਆਜ਼ਾਦ ਲੈ ਕੇ ਆਏ ਹੋ, ਕਿ ਉਹ ਹਰਿਆਣੇ 'ਚ ਹੀ ਰਹੂਗਾ ਕਿ ਪੰਜਾਬ ਵਾਲੇ ਪਾਸੇ ਆਊਗਾ? ਤੇ ਇੱਕ ਅਕਾਲੀ ਦਲ ਵਾਰਸ ਪੰਜਾਬ ਦੇ ਪੰਜਾਬ ਦੇ ਵਿੱਚ ਨਵੀਂ ਧਿਰ ਉੱਭਰੀ ਆ, ਉਸ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਅਸੀਂ ਤਾਂ ਦੇਖੋ ਹਰਿਆਣੇ ਦੇ ਅੰਦਰ ਜਿਹੜੀ ਸਾਡੀਆਂ ਧਾਰਮਿਕ ਸੰਸਥਾ ਸੀ ਉਹਦੀਆਂ ਚੋਣਾਂ ਲੜਨ ਵਾਸਤੇ, ਕਿਉਂਕਿ ਸੰਸਥਾ ਦੀ ਲੋੜ ਸੀ, ਬਾਕੀ ਹਰਿਆਣੇ ਦੇ ਸਿੱਖਾਂ ਦੇ ਮਸਲਿਆਂ ਵਾਸਤੇ ਕੋਈ ਸੰਸਥਾ ਸਾਡੇ ਹਰਿਆਣੇ 'ਚ ਇੱਦਾਂ ਦੀ ਨਹੀਂ ਸੀ, ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਅਸੀਂ ਹੋਂਦ ਵਿੱਚ ਲਿਆਂਦਾ ਸੀ।
ਹੂੰ
ਪਰ ਅਸੀਂ ਪਹਿਲਾਂ ਉਹਦਾ ਹਰਿਆਣੇ ਦੇ ਵਿੱਚ ਵਿਸਥਾਰ ਕਰਕੇ ਫਿਰ ਅਸੀਂ ਪੰਜਾਬ ਦੇ ਵਿੱਚ ਵੀ ਕੀ ਪੂਰੇ ਭਾਰਤ ਦੁਨੀਆ 'ਚ ਉਹਦਾ ਵਿਸਥਾਰ ਕਰਨਾ ਚਾਹੁੰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਜਿਹੜੀ ਪੰਥਕ ਮਸਲੇ ਆ, ਪੰਥਕ ਮੁੱਦੇ ਆ, ਉਹਨਾਂ ਦੇ ਉੱਤੇ ਆਪਣਾ ਜਿਹੜਾ ਹੈਗਾ ਵਾ ਯੋਗਦਾਨ ਪਾਇਆ ਜਾਵੇ, ਪੰਥ ਕੌਮ ਦੀ ਸੇਵਾ ਜਿਹੜੀ ਚੜ੍ਹਦੀ ਕਲਾ ਨਾਲ ਕੀਤੀ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਆ ਰਹੀਆਂ ਨੇ, ਜਿਸ ਤਰ੍ਹਾਂ ਵੋਟਾਂ ਬਣ ਰਹੀਆਂ ਨੇ, ਬਹੁਤ ਜਲਦ ਇਹ ਚੋਣਾਂ ਵੀ ਆਉਣਗੀਆਂ।
ਹੂੰ
ਉਹਦੇ ਵਿੱਚ ਵੀ ਜਿਹੜੇ ਪੰਥ ਦਰਦੀ ਆ ਉਹਨਾਂ ਦਾ ਪੂਰਾ ਸਾਥ ਜਿਹੜਾ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਵੱਲੋਂ ਦਿੱਤਾ ਜਾਊਗਾ ਪੰਜਾਬ ਦੇ ਵਿੱਚ, ਤਾਂ ਕਿ ਜਿਹੜੀ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਆ ਇਹ ਆਜ਼ਾਦ ਕਰਾਇਆ ਜਾ ਸਕੇ ਸੁਖਬੀਰ ਸਿੰਘ ਬਾਦਲ ਤੋਂ, ਕਿਉਂਕਿ ਸੁਖਬੀਰ ਸਿੰਘ ਬਾਦਲ ਉਹਦੇ 'ਤੇ ਕਾਬਜ਼ ਹੋ ਕੇ ਜਿਹੜੀ ਕੋਈ ਮਾੜੀ ਮੋਟੀ ਰਹਿੰਦੀ ਰੁੰਦੀ ਕਸਰ ਆ ਪੰਥਕ ਸੰਸਥਾਵਾਂ ਦੇ ਵਕਾਰ ਦੇ, ਉਹ ਵੀ ਕੱਢੀ ਜਾ ਰਿਹਾ। ਸੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦਾ ਅਸੀਂ ਇਸ ਵਾਸਤੇ ਹੋਂਦ ਵਿੱਚ ਲਿਆਂਦਾ।
ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਪੰਜਾਬ 'ਚ ਨਵੀਂ ਧਿਰ ਉੱਭਰੀ ਆ, ਉਹਨੂੰ ਕਿਵੇਂ ਵੇਖਦੇ ਹੋ ਤੁਸੀਂ?
ਮੇਰੇ ਕੋਲ ਉਹਦੇ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਹੈ। ਜਦੋਂ ਅੱਜ ਆ ਐਮ ਪੀ ਦੀ ਇਲੈਕਸ਼ਨ ਹੋਈ ਸੀ ਉਦੋਂ ਅਸੀਂ ਦੋ ਸੀਟਾਂ 'ਤੇ ਜਾ ਕੇ ਦੋ ਉਮੀਦਵਾਰਾਂ ਦੀ ਮਦਦ ਕੀਤੀ ਸੀਗੀ, ਫਰੀਦਕੋਟ ਅਤੇ ਖਡੂਰ ਸਾਹਿਬ, ਜਿਹਦੇ 'ਚੋਂ ਦੋਨਾਂ ਉਮੀਦਵਾਰਾਂ ਨੂੰ ਪੰਥ ਨੇ ਪੰਜਾਬ ਨੇ ਜਿਤਾਇਆ ਸੀਗਾ। ਉਦੋਂ ਬਾਅਦ 'ਚ ਬਹੁਤਾ ਕੋਈ ਸਾਡੇ ਨਾਲ ਉਹਨਾਂ ਦਾ ਕੋਈ ਰਾਬਤਾ ਨਹੀਂ ਰਿਹਾ, ਨਾ ਹੀ ਜਿਹੜੇ ਜਿੱਤ ਕੇ, ਇੱਕ ਤਾਂ ਚਲੋ ਡਿਬਰੂਗੜ੍ਹ ਜੇਲ੍ਹ ਆ, ਜਿਹੜੇ ਫਰੀਦਕੋਟ ਤੋਂ ਜਿੱਤੇ ਸੀ ਉਹਨਾਂ ਨੇ ਵੀ ਕਦੇ ਕੋਈ ਬਹੁਤਾ ਤਾਲਮੇਲ ਨਹੀਂ ਰੱਖਿਆ, ਮੇਲ ਜੋਲ ਨਹੀਂ ਰੱਖਿਆ। ਉਹ ਆਪਣੇ ਜਿਹੜਾ ਹੈਗਾ
ਭਾਈ ਸਰਬਜੀਤ ਸਿੰਘ ਨਾਲ ਤੁਹਾਡਾ ਸੰਪਰਕ ਨਹੀਂ ਹੋਇਆ ਬਾਅਦ ਦੇ ਵਿੱਚ? ਇਲੈਕਸ਼ਨ ਦੇ ਵਿੱਚ ਵੱਡਾ ਯੋਗਦਾਨ ਸੀ ਤੁਹਾਡਾ।
ਨਾ ਨਹੀਂ, ਕਦੇ ਵੀ ਉਹਨਾਂ ਨੇ ਨਾ ਕਦੇ ਉਹਨਾਂ ਨੇ ਤਾਲਮੇਲ ਕੀਤਾ। ਉਹ ਵੀ ਘਿਰ ਗਏ ਚਾਰ ਕੁ ਬੰਦਿਆਂ ਦੇ ਵਿੱਚ ਆਸੇ ਪਾਸੇ, ਜਿਵੇਂ ਉਹ ਕਹਿੰਦੇ ਆ ਉੱਦਾਂ ਉਹਨਾਂ ਕੁ ਉਹ ਆਪਦਾ ਕਰ ਛੱਡਦੇ ਆ। ਮੈਨੂੰ ਉਹਨਾਂ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਹੈ ਕਿ ਉਹਨਾਂ ਨੇ ਕੀ ਬਣਾਇਆ ਤੇ ਕੀ ਉਹ ਕਰ ਰਹੇ ਆ।
ਧੰਨਵਾਦ ਕਰਦੇ ਭਾਈ ਸਾਹਿਬ ਜੀ, ਗੁਰਫਤਿਹ ਸਾਂਝ ਕਰਦੇ ਹਾਂ ਜੀ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।